ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅਮਰਸਰ ਤੋਂ ਉਹ ਸਮਝਾਇਆ ਸੀ ਨਾ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਐਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜਵਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਕੁੜੀ ਜਵਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆ ਦੀਪਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਾਰਦੀ ਸੀ ਵੀ ਬਾਬਾ ਜੀ ਮaaf ਕਰ ਦੋ ਤੇ ਆ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰ ਨੂੰ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਬਠਿੰਡੀ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸਾਰਾ ਸਾਰੇ ਆ ਚੀਜ਼ਾਂ ਇਹਨਾਂ ਨੇ ਮੈਨੂੰ ਮੇਰੀ ਫੈਮਲੀ ਨੂੰ ਵੀ ਧਮਕੀ ਦਿੱਤੀ ਸੀ ਪਹਿਲਾਂ ਮੰਗੀ ਹੈ ਕਿ ਬਸ ਇਹੀ ਮੰਗੇ ਸਿਕਿਉਰਿਟੀ ਦੀ ਮੰਗ ਹੈ ਹਾਂ ਸਿਕਿਉਰਿਟੀ ਚਾਹੀਦੀ ਹੈ ਪਲੀਜ਼ ਉਹ ਆ ਚੀਜ਼ਾਂ ਜਿਹਦਾ ਇਹ ਮੈਨਾ ਮੈਨੂੰ ਸ਼ਰੀਆਮ ਮਤਲਬ ਇੰਸਟਾਗ੍ਰਾਮ ਤੇ ਸ਼ਰੀਆਮ ਸੋਸ਼ਲ ਮੀਡੀਆ ਤੇ ਤਮ ਕੀ ਦੇ ਰਿਹਾ ਹੈ ਤੁਸੀਂ ਆਪ ਸਾਰੇ ਜਾਣੇ ਵੇਖ ਰਹੇ ਹੋ ਪਲੀਜ਼ ਮੈਨੂੰ ਆ ਚੀਜ਼ਾਂ ਚੋ ਤੁਸੀਂ ਆਪ ਸਾਰੇ ਜਾਣੇ ਕਿ ਇਹ ਕੁੜੀ ਨੂੰ ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੈ ਯਾ ਪਲੀਜ਼ ਸੋਰੀ ਮੈਨੂੰ ਆ ਚੀਜ਼ਾਂ ਚੋ ਦੁਬਾਰਾ ਨਾ ਮੋਟਾ ਠੀਕ ਹੈ ਠੀਕ ਹੈ ਆ ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਦੁਬਾਰਾ ਦੁਬਾਰਾ ਕਿਉਂ ਮਨਨ ਅਦਾ ਕੀਤਾ ਜਾ ਰਿਹਾ ਐ ਮੈਂ ਆਹੀ ਕਹਿਣਾ ਚਾਹਾਂਗੀ ਕਿ ਮੈਂ ਜੋ ਇਹਨਾਂ ਨੇ ਮੈਨੂੰ ਮਨਾ ਕੀਤਾ ਹੈਗਾ ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ ਤੇ ਮੇਰੀ ਆਈਡੀ ਦੇ ਦੇਖ ਕੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜੀ ਵੀਡੀਓ ਨਹੀਂ ਹੈਗੀ ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਹੈ ਕਿ ਵੈਦ ਵਾਲੀ ਵੀਡੀਓ ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਐ ਉਸ ਦਿਨ ਹੀ ਡਿਲੀਟ ਕਰ ਦਿੱਤੀ ਐ ਅਸੀਂ ਜਿੱਦ ਨੇ ਇਹਨਾਂ ਨੇ ਪੁਲਿਸ ਕੰਪਲੇਟ ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਅਸੀਂ ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀ ਮੈਂ ਨਹੀਂ ਕੀਤੀ ਸੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਸ ਤੁਹਾਨੂੰ ਤੁਹਾਨੂੰ ਆਪਾਂ ਐਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ ਆਪਾਂ ਐਦਾਂ ਕਰ ਦਾਂਗੇ ਤੁਹਾਡਾ ਐਦਾਂ ਕਰ ਦਾਂਗੇ ਇਹ ਨਾ ਸਮਝਣਾ ਇੱਕ ਜਗ੍ਹਾ ਤੇ ਪਾਰਕਿੰਗ ਹੈ ਕਿੰਨੀ ਜਗ੍ਹਾ ਤੇ ਪਾਰਕਿੰਗ ਹੈਗੀ ਹੈ ਕੀ ਸਮਝ ਤੁਹਾਡੇ ਵੱਲੋਂ ਵੀਡੀਓ ਰੀਡ ਵੀ ਕੀਤੀ ਗਈ ਹੂੰ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ ਟਾਰਗੇਟ ਕੀਤਾ ਜਾਂਦਾ ਹੈ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਾਨੇ ਕਿ ਦੂਜਾ ਨੰਬਰ ਤੁਹਾਡਾ ਦੂਜਾ ਨੰਬਰ ਤੁਹਾਡਾ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹ ਜੀ ਵੀਡੀਓ ਪਾਈ ਲੋਕੀ ਚੋਕ ਚੋਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਿਹਾ ਮੈਂ ਮੈਂ ਕਹਿਣਾ ਚਾਹੁੰਦੀ ਆ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ ਮੈਂ ਬੰਦ ਕਰ ਦਿੱਤੀ ਆਈਆਂ ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਤੇ ਨਾ ਮੈਨੂੰ ਕਿਹਾ ਜਾਵੇ ਕਿ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਅੱਗੇ ਤੁਹਾਨੂੰ ਕਿਸ ਤਰ੍ਹਾਂ ਦਾ ਵੀ ਤੁਸੀਂ ਕਿਹਾ ਗਿਆ ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ ਪਰ ਕਿੱਥੇ ਜਿੱਥੇ ਆ ਬੰਦੇ ਮਾਰ ਹੀ ਦਿੰਦੇ ਆ ਹਰ ਕਿਨੂੰ ਤੇ ਉਹ ਮੇਰਾ ਪਰਿਵਾਰ ਕਰੇਗਾ ਕਿ ਹਾ ਜੇ ਮੇਰੇ ਪਰਿਵਾਰ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ ਸਾਹਿਬ ਜੀ ਕੋਲੋਂ ਇੱਕ ਕੋਈ ਕਹਾਂ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈਗੀਆਂ ਉਹਨਾਂ ਨੇ ਆ ਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ ਪਾਰਕਿੰਗ ਬਹੁਤ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨਾਪ ਸਕਦੇ ਆ ਤੁਸੀਂ ਸਮਝ ਸਕਦੇ ਹੋ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਗ ਕੇ ਮਾਰ ਸਕਦੇ ਆ ਕਾਲ ਵਗੈਰਾ ਹੀ ਤੁਹਾਨੂੰ ਮੈਨੂੰ ਕਾਲਸ ਪਹਿਲਾਂ ਆਈਆਂ ਆਂਦੀਆਂ ਹੀ ਬੜੀਆਂ ਆਉਂਦੀਆਂ ਸੀ ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ ਪਹਿਲਾ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜਿਹਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਤੇ ਤੁਹਾਡੀ ਲੱਭਣੀ ਵੀ ਨਹੀਂ ਜਦੋਂ ਤੁਹਾਨੂੰ ਬੁਲਾਇਆ ਸੀ ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡਵਾਂਸ ਦੇ ਤੇ ਉਸ ਤੋਂ ਬਾਅਦ ਮਾਫੀ ਮੰਗੀ ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ ਜਿਸ ਕਰਕੇ ਆਪਾਂ ਉਦੋਂ ਫੁੱਲ ਸਕੂਲ ਵੀ ਗਏ ਸੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੇ ਉੱਠ ਕੇ ਚਲੇ ਜਾਉਂਦੇ ਸੀਗੇ ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ ਪੁਲਿਸ ਕੋਲ ਜਾਣ ਹੀ ਨਹੀਂ ਦਿੱਤ ਜਿੱਥੇ ਆਪਾਂ ਵੱਡੇ ਵੱਡੇ ਆਪਾ ਆਪਾ ਕੇਚੜੀ ਵਗੇ ਸੀਗੇ ਹਰ ਜਗ੍ਹਾ ਗਏ ਹੀ ਕਿ ਅੰਦਰ ਕੋਈ ਜਾਣੇ ਨਹੀਂ ਦਿੰਦਾ ਹੀ ਸਾਨੂੰ ਕਿ ਸਮਝ ਕੇ ਕਿ ਤੂੰ ਕੋ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ ਕੋਈ ਨਹੀਂ ਐਵੇਂ ਹੀ ਸਮਝ ਲੈਂਦੇ ਜੇ ਕੱਲ ਨੂੰ ਜਿੱਦਾਂ ਉਹਨੂੰ ਕੁਝ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਝ ਹੋ ਜਾਂਦਾ ਫੇਰ ਕੀ ਗੱਲ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਿਲੀ ਕਬਰਾਈ ਹੋਈ ਹੈ ਕਿ ਆ ਚੀਜ਼ ਤੂੰ ਇਹ ਬੇਟਾ ਤੂੰ ਬਾਹਰ ਹੀ ਨਾ ਜਾਓ ਤੂੰ ਇਹ ਤੋਂ ਚਲੇ ਹੀ ਜਾਓ ਉਹਨਾਂ ਨੂੰ ਇਹ ਇਹ ਇਹੋ ਜਿਹਾ ਮੋਲ ਬਣ ਗਿਆ ਹੈ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿ ਰਹੇ ਕਿ ਅੰਮ੍ਰਿਤਸਰ ਛੱਡ ਕੇ ਚਲੀ ਜਾਈਏ ਇਸ ਬਾਰੇ ਨਾਂ ਕੀ ਕਰ ਰਹੇ ਹੋ ਠੀਕ ਹੈ I ਆਪਾਂ ਕੰਪਲੀਟ ਕੀਤੀ ਹੀ ਬਸ ਮੈਂ ਆ ਆ ਮੰਗ ਕਰਨਾ ਚਾਹਨੀ ਕਿ ਮੈਨੂੰ ਸਿਕਿਉਰਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ ਜੋ ਡਬਲ ਮੀਨਿੰਗ ਸੀ ਜੋ ਵੈਦਾ ਵਾਲੀ ਸੀ ਇਹਨਾਂ ਨੇ ਵੈਦਾ ਦੇ ਨਾਲ ਵੀ ਆਪਸ ਵਿੱਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰੇ ਨਾਲ ਵੀ ਕਲੀਅਰ ਕਰ ਲਿੱਤਾ ਹੀ ਇਹਨਾਂ ਨੇ ਲਿਖਤੀ ਰੂਪ ਚ ਵੀ ਮੇਰੇ ਕੋਲ ਹੈਗਾ ਵਾ ਪੁਲਿਸ ਸਟੇਸ਼ਨ ਅੱਜ ਨਹੀਂ ਕੀਤੇ ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੀਟ ਕਰਾਉਣ ਵਾਸਤੇ ਵੀਡੀਓ ਤੁਹਾਡੇ ਸਾਹਮਣੇ ਆਈ ਹੈ ਮਹਰੂਦੀ ਜਿਹੜਾ ਅੱਜ ਸਵੇਰੇ ਸਵੇਰੇ ਮੇਰੇ ਕੋ ਵੀਡੀਓ ਮੈਨੂੰ ਸਾਹਮਣੇ ਆਈ ਹੈ ਉੱਥੋਂ ਤੋਂ ਲੱਗਿਆ ਤੁਹਾਨੂੰ ਵੀ ਧੰਕੀ ਦਿੱਤੀ ਹੈ ਹਾਂਜੀ ਇਹਨਾਂ ਨੇ ਮੈਨੂੰ ਧੰਕੀ ਦਿੱਤੀ ਹੈ ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ ਮੈਨੂੰ ਕੱਲ ਕੱਲ ਪਤਾ ਲੱਗਾ ਕਿ ਉਹਨਾਂ ਦੀ ਲਾਸ਼ ਲੱਭੀ ਐ ਬਸ ਮੈਂ ਥੋੜਾ ਥੋੜਾ ਸੁਣਿਆ ਹੀਗਾ ਉਹਨਾਂ ਬਾਰੇ ਕਿ ਮੈਨੂੰ ਇਹਨਾਂ ਨੇ ਨਹੀਂ ਪਤਾਈ ਪਰ ਉਹਨਾਂ ਨੇ ਇਹ ਗੱਲ ਕਹੀ ਐ ਕਿ ਮੈਂ ਆਪਾਂ ਮਾਰਿਆ ਐ ਪਰ ਕੋਈ ਕੋਈ ਬੰਦਾ ਗਲਤੀ ਕਰ ਲੇ ਉਹਨੂੰ ਹੋਰ ਵੀ ਸਮਝਾਉਣ ਦੇ ਤਰੀਕੇ ਹੁੰਦੇ ਐ ਹਰ ਕਿਹ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ ਐ ਐਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲਾਪੇ ਫੇਰ ਪੁ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ ਪਰ ਤੁਸੀਂ ਸਮਝੇ ਨਹੀਂ ਤੁਸੀਂ ਪਹਿਲੇ ਪੋਸਟ ਵੀ ਕੀਤੀ ਹੋਣੀ ਆਪਾਂ ਪੋਸਟ ਕੀਤੀ ਸੀਗੀ ਆਪਾਂ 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 ਪੋਸਟ ਕੀਤੀਆਂ ਹੀ ਸਾਰੀਆਂ ਵੀਡੀਓ ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਹੀ ਵੈਦਾ ਵਾਲੀਆਂ ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਹੀ ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲੀਆਂ ਹੀ ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹ ਜੀ ਪੋਸਟ ਹੋਈ ਹੋਵੇ ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਹੀ ਵੀਡੀਓ ਆਪਾਂ ਹੁਣ ਆਪਾਂ ਕੰਟੈਂਟ ਹੀ ਮਿੱਤੇ ਮੇਰੀ ਆਈਡੀ ਤੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹ ਜੀ ਗੰਦੀ ਵੀਡੀਓ ਨਹੀਂ ਹੈਗੀ ਆਪਾਂ ਇੱਕ ਵਾਰੀ ਨਹੀਂ ਚਾਰ ਤੋਂ ਪੰਜ 6 ਵਾਰੀ ਆਪਾਂ ਮਾਫੀ ਮੰਗ ਲਈ ਹਰ ਜਗ੍ਹਾ ਤੇ ਖਲੋਖ ਲੋ ਕੇ ਮਾਫੀਆਂ ਮੰਗਾ ਲੀਆਂ ਪਰ ਇਹਨਾਂ ਨੇ ਫੇਰ ਸਾਨੂੰ ਵੇ ਟਾਰਗੇਟ ਕਰ ਰਹੇ ਨੇ ਕਿ ਤੁਸੀਂ ਤੁਹਾਨੂੰ ਆਪ ਲਾਸ਼ ਨਹੀਂ ਲੱਪਣੀ ਤੁਹਾਨੂੰ ਇਦਾਂ ਹੋਏ ਨਾ ਤੁਹਾਨੂੰ ਇਦਾਂ ਹੋਏ ਨਾ ਪਲੀਜ਼ ਮੈਂ ਉਹ ਚੀਜ਼ਾਂ ਨੂੰ ਕਹਿ ਰਹੀਆਂ ਕਿ ਮੈਨੂੰ ਪਲੀਜ਼ ਇਹ ਚੀਜ਼ਾਂ ਤੋਂ ਬਾਹਰ ਕੱਢਦੇ ਮੈਂ ਕੰਟਰੋਵਰਸੀ ਨਹੀਂ ਪੈਣਾ ਚਾਹੁੰਦੀ ਆ ਇਹ ਚੀਜ਼ਾਂ ਜੇ ਕਿਉਂ ਚਲਾ ਰਹੇ ਕਿਉਂ ਚਲਾ ਰਹੇ ਮੈਨੂੰ ਇਹ ਨਹੀਂ ਪਤਾ ਪਲੀਜ਼ ਸਭ ਦਾ ਮਾਹੌਲ ਹੁੰਦਾ ਮਨ ਵਿੱਚ ਕਿਉਂਕਿ ਜਿੰਨੂੰ ਇਹ ਵੀ ਧਮਕੀ ਲੱਗਦੀ ਹੈ ਜਾਨੂ ਮਾਰ ਦੀ ਜੇ ਫਿਰ ਕਿਸੇ ਦਾ ਮਾਹੌਲ ਹੁੰਦਾ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ ਜਿੱਦਾਂ ਉਹ ਮਾਰ ਕੀ ਹੈ ਤੇ ਇਹਦਾ ਮੇਰੇ ਸਾਡਾ ਵੀ ਹੋ ਸਕਦਾ ਮੇਰੀ ਫੈਮਲੀ ਨਾਲ ਵੀ ਹੋ ਸਕਦਾ ਇਹਨਾਂ ਨੇ ਮੈਨੂੰ ਮੇਰੀ ਫੈਮਲੀ ਨੂੰ ਵੀ ਧਮਕੀ ਦਿੱਤੀ ਪਹਿਲਾਂ ਮੰਗੀ ਹੈ ਕਿ ਬਸ ਇਹੀ ਮੰਗੇ ਸਿਕਿਉਰਟੀ ਦੀ ਮੰਗ ਹੈ ਹਾਂ ਸਿਕਿਉਰਟੀ ਚਾਹੀਦੀ ਹੈ ਪਲੀਜ਼ ਉਹ ਆ ਚੀਜ਼ਾਂ ਜਿਹਦਾ ਇਹ ਮੈਨਾ ਮੈਨੂੰ ਸ਼ਰੀਆਮ ਮਤਲਬ ਇੰਸਟਾਗ੍ਰਾਮ ਤੇ ਸ਼ਰੀਆਮ ਸੋਸ਼ਲ ਮੀਡੀਆ ਤੇ ਤਮ ਕੀ ਦੇ ਰਿਹਾ ਤੁਸੀਂ ਆਪ ਸਾਰੇ ਜਾਣੇ ਵੇਖ ਰਹੇ ਹੋ ਪਲੀਜ਼ ਮੈਨੂੰ ਆ ਚੀਜ਼ਾਂ ਚੋ ਤੁਸੀਂ ਆਪ ਸਾਰੇ ਜਾਣੇ ਕਿ ਇਹ ਕੁੜੀ ਨੂੰ ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੈ ਯਾ ਪਲੀਜ਼ ਸੋਰੀ ਮੈਨੂੰ ਆ ਚੀਜ਼ਾਂ ਚੋ ਦੁਬਾਰਾ ਨਾ ਬੋਲਿਆ ਜਾਵੇ ਠੀਕ ਹੈ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅਮਰਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ੁਬਾਨ ਹੁੰਦੀ ਐ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜ਼ੁਬਾਨ ਆ ਕੋਈ ਕੱਲ ਤਾਂ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਦੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡਈ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜਰ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਜਿਹੜੀ ਉਹ ਬੀਬੀ ਐ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ ਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਐਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਾਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜ਼ੁਬਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜ਼ੁਬਾਨ ਆ ਕੋਈ ਕੱਲ ਤਾਂ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਦੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡੀ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਜਿਹੜੀ ਉਹ ਬੀਬੀ ਐ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜ਼ੁਬਾਨ ਹੁੰਦੀ ਐ ਤੁਸੀਂ ਮਰਦ ਕਾਦੇ ਹੋਏ ਓਏ ਥੋਡੀ ਜ਼ੁਬਾਨ ਆ ਕੋਈ ਕੱਲ ਤਾਂ ਤੁਸੀਂ ਸਾਡੇ ਤੋਂ ਮਾਫੀਆ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਕਾ ਲੁਥਰਾ ਜੀ ਪੈਰਾਂ 'ਚ ਡੈਗ ਡੈਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਤੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਐ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਏ ਏ ਨਹੀਂ ਹੈਗਾ ਵੀ ਕੱਲੀ ਬਠਿੰਡੇ ਹੀ ਪਾਰਕਿੰਗਾ ਪਾਰਕਿੰਗਾ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅਮਰਸਰ ਤੋਂ ਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇਂ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜ਼ੁਬਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜ਼ੁਬਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀਆ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡੈਗ ਡੈਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਤੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡੀ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ